ਸਰ, ਕੋਰਟ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਪੁਰਾਣੀਆਂ ਦਲੀਲਾਂ ਦਿੱਤੀਆਂ ਗਈਆਂ ਕੇਸ ਦੇ ਖਿਲਾਫ, ਉਹਨਾਂ ਨੂੰ ਵੀ ਜਿਹੜਾ ਖਾਰਜ ਕੀਤਾ ਗਿਆ ਸੁਪਰੀਮ ਕੋਰਟ ਦੇ ਵੱਲੋਂ, ਅਜਿਹਾ ਕੁਝ?
ਪੁਰਾਣੀ ਦਲੀਲਾਂ, ਪੁਰਾਣਾ ਰਿਜ਼ਲਟ। ਪਹਿਲਾਂ ਵੀ ਉਹਨਾਂ ਦੀ ਦਲੀਲਾਂ ਖਾਰਜ ਹੋਈਆਂ, ਅੱਜ ਫਿਰ ਖਾਰਜ ਹੋਈਆਂ। ਤੁਹਾਨੂੰ ਅਸੀਂ ਸ਼ੁਰੂ ਤੋਂ ਕਹਿੰਦੇ ਆ ਰਹੇ ਹਾਂ ਕਿ ਇਹ ਸਰਾਸਰ ਸਿਆਸੀ ਝੂਠਾ ਪਰਚਾ ਸੀ। ਅਨਫੋਰਚੂਨੇਟਲੀ ਪੁਲਿਸ ਦੀ ਇੰਨੀ ਪੋਲਿਟਿਸਾਈਜੇਸ਼ਨ ਹੋਈ ਹੈ ਇੱਥੇ, ਇੰਨੇ ਮਿਸਯੂਜ਼ ਆਫ ਪਾਵਰ ਹੋਈ ਹੈ, ਇੰਨੀ ਮਿਸਯੂਜ਼ ਆਫ ਪਬਲਿਕ ਆਫਿਸ ਹੋਇਆ ਹੈ to satisfy the sadistic pleasures of the Chief Minister, ਜੋ ਮੈਂ ਕਹਿੰਦਾ ਅੱਜ ਫਿਰ ਰਿਜ਼ਲਟ ਉਹੀ ਜੀ, ਮੂੰਹ ਭਾਰ ਡਿੱਗੇ ਨੇ। ਸੁਪਰੀਮ ਕੋਰਟ ਦੀਆਂ ਫਾਈਂਡਿੰਗਸ ਨੇ ਅੱਜ ਕਿ ਇਹ ਉਹੀ ਦਲੀਲਾਂ ਨੇ, ਰਿਜ਼ਲਟ ਵੀ ਸੇਮ ਹੀ ਹੈ ਔਰ ਅੱਜ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ, ਡਿਸਪਾਈਟ the fact ਕਿ ਆਨਰੇਬਲ ਹਾਈ ਕੋਰਟ ਨੇ ਕਿਹਾ ਸੀ ਕਿ ਤਿੰਨ ਮਹੀਨੇ ਬਾਅਦ ਦੁਬਾਰਾ ਫਾਈਲ ਕਰ ਸਕਦੇ ਹੈ। ਸੁਪਰੀਮ ਕੋਰਟ ਨੇ ਕਿਹਾ ਨਥਿੰਗ ਡੂਇੰਗ, ਇਹਨਾਂ ਨੂੰ ਅੱਜ ਰਿਹਾ ਕਰੋ।
ਸਰ, ਇੱਕ ਟਿੱਪਣੀ ਕੀਤੀ ਗਈ ਜਸਟਿਸ ਹੋਰਾਂ ਦੇ ਵੱਲੋਂ ਜਿਹੜੀ ਕਿ ਤੁਸੀਂ ਕਿਉਂ ਅੰਦਰ ਰੱਖਣਾ ਚਾਹੁੰਦੇ ਹੋ ਸਟੇਟ ਨੂੰ, ਇਹ ਸਵਾਲ ਪੁੱਛਿਆ ਗਿਆ ਉਸ ਤੇ ਸਟੇਟ ਨੇ
ਸਟੇਟ ਨੇ ਤਾਂ ਜੋ ਗੱਲਾਂ ਅੰਦਰਲੀ ਗੱਲ ਤੇ ਇਹ ਜੀ ਕਿਰ ਕੱਢਣੀ ਹੈ, ਕਿਰ ਤੇ ਕੱਢਣੀ ਹੋਣੀ, ਮੁੱਛਾਂ ਦਾ ਰੌਲਾ ਹੈ, ਉਹ ਵੀ ਹੁਣ ਆ ਜਾਣਾ ਮਜੀਠੀਆ ਸਾਹਿਬ ਨੇ ਬਾਹਰ, ਹੋਰ ਕੋਈ ਮਸਲਾ ਨਹੀਂ ਹੈ। ਮੈਂ ਤੁਹਾਨੂੰ ਕਈ ਵਾਰ ਕਹਿ ਚੁੱਕਿਆ ਹਾਂ ਕਿ ਡਰੱਗ ਕੇਸ 'ਚ ਡਰੱਗ ਨਹੀਂ ਸੀ, ਡੀਏ ਕੇਸ 'ਚ ਡਿਸਪ੍ਰੋਪੋਰਸ਼ਨੇਟ ਐਸੈਟ ਨਹੀਂ ਸੀ, ਘਰੋਂ ਪੰਜ ਰੁਪਏ ਬਰਾਮਦ ਨਹੀਂ ਹੋਏ ਸੀ। ਕਿੰਨੀਆਂ ਇਹਨਾਂ ਨੇ ਰੇਡਾਂ ਕਰ ਲਈਆਂ, ਪੰਜ ਰੁਪਏ ਤੱਕ ਇਹਨਾਂ ਤੋਂ ਨਹੀਂ ਮਿਲੇ ਸੀ।
ਜੀ,
ਹਜ਼ਾਰ ਏਕੜ ਕਿੱਥੇ ਗਏ? ਅੱਜ ਮੈਨੂੰ ਜਵਾਬ ਦੇਣ ਪੰਜਾਬ ਸਰਕਾਰ ਵਾਲੇ। ਹਜ਼ਾਰ ਏਕੜ ਦੀ ਗੱਲ ਕੀਤੀ ਸੀ, ਉਹ ਕਿੱਥੇ ਹੈ? ਪੰਜ ਸੌ ਚਾਲੀ ਕਰੋੜ ਕਿਹਾ ਸੀ, ਚਾਲੀ ਕਰੋੜ ਦਾ ਚਲਾਨ ਪਾਇਸ਼ ਪੇਸ਼ ਕੀਤਾ, ਉਹ 'ਚ ਛੱਤੀ ਕਰੋੜ ਦੀਆਂ ਪ੍ਰਾਪਰਟੀਆਂ ਬਿਕਰਮ ਸਿੰਘ ਮਜੀਠੀਆ ਉਹਦੇ ਪਰਿਵਾਰ ਦੀ ਨਹੀਂ ਹੈਗੀਆਂ। ਤੁਸੀਂ ਸਾਢੇ ਛੇ ਕਰੋੜ ਰੁਪਏ ਦੀ ਜਿਹੜੀ ਆਮਦਨ, ਲੋਨ ਇਨਕਮ, ਐਗਰੀਕਲਚਰ ਇਨਕਮ ਤੁਸੀਂ ਘਟਾਈ, ਅੱਜ ਉਹ ਤੁਹਾਨੂੰ ਸਾਰੇ ਜਵਾਬ ਉੱਥੇ ਕੋਈ ਦੇਣ ਕੋਈ ਨਹੀਂ ਤੁਹਾਨੂੰ ਜਵਾਬ ਮਿਲਿਆ, ਇਸ ਕਰਕੇ ਸਾਨੂੰ ਅੱਜ ਜ਼ਮਾਨਤ ਮਿਲ ਗਈ।
Thank you sir. So ਦੇਖੋ, ਤੁਸੀਂ ਖੁੱਲ ਕੇ ਅੱਜ ਜਿਹੜੀ ਸਾਰੇ ਫੈਕਟਸ ਦੇ ਨਾਲ ਜਿਹੜੀ ਗੱਲ ਕੀਤੀ ਸਾਡੇ ਨਾਲ ਐਡਵੋਕੇਟ ਸੋਪਤੀ, ਜੋ ਕਿ ਬਿਕਰਮ ਸਿੰਘ ਮਜੀਠੀਆ ਦੇ ਬੜੇ ਲੰਬੇ ਸਮੇਂ ਤੋਂ ਮਨਪ੍ਰੀਤ ਪੈਰਵਾਈ ਕਰ ਰਹੇ ਸਨ ਕੇਸ ਦੀ, ਔਰ ਕਿਤੇ ਨਾ ਕਿਤੇ ਅਕਾਲੀ ਵਰਕਰਾਂ ਦੇ ਲਈ ਬੜੀ ਖੁਸ਼ੀ ਦੀ ਗੱਲ ਹੈ, ਵੱਡੀ ਖਬਰ ਹੈ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਕਿ ਸੱਤ ਮਹੀਨਿਆਂ ਤੋਂ ਜੇਲ੍ਹ ਦੇ ਅੰਦਰ ਸਨ, ਉਹਨਾਂ ਨੂੰ ਰਾਹਤ ਮਿਲ ਗਈ ਹੈ, ਬੇਲ ਮਿਲ ਗਈ ਹੈ। ਹੁਣ ਜਿਵੇਂ ਹੀ ਫਾਰਮੈਲਿਟੀਜ਼ ਹੋਣਗੀਆਂ, ਖਤਮ ਹੋਣਗੀਆਂ, ਜਿਵੇਂ ਕੰਪਲੀਟ ਹੋਣਗੀਆਂ, ਤਾਂ ਨਾਲ ਦੀ ਨਾਲ ਬਿਕਰਮ ਸਿੰਘ ਮਜੀਠੀਆ ਜਿਹੜੇ nabha jail ਤੋਂ ਬਾਹਰ ਆਉਣਗੇ ਤੇ ਵੇਖਣਾ ਹੋਏਗਾ ਕਿ ਕਿਸ ਤਰ੍ਹਾਂ ਅਕਾਲੀ ਵਰਕਰਾਂ ਦੇ ਵੱਲੋਂ ਉਹਨਾਂ ਦਾ ਜਿਹੜਾ ਸਵਾਗਤ ਕੀਤਾ ਜਾਂਦਾ ਹੈ।